ਦੀਨਾਨਗਰ ਬਹਿਰਾਮਪੁਰ ਰੋਡ ਤੇ ਬਣ ਰਹੇ ਨਵੇਂ ਰੇਲਵੇ ਓਵਰਬ੍ਰਿਜ ਦੇ ਹੇਠਾਂ ਲਾਂਘਾ ਬੰਦ ਕਰਨ ਨੂੰ ਲੈ ਕੇ ਲੋਕਾਂ ਦਿੱਤਾ ਧਰਨਾ। ਦੀਨਾਨਗਰ ਦੇ ਪੈਂਦੇ ਬਹਿਰਾਮਪੁਰ ਰੋਡ ਤੇ ਬਣ ਰਹੇ ਓਵਰਬ੍ਰਿਜ ਦੇ ਰੇਲਵੇ ਫਾਟਕ ਨੂੰ ਬੰਦ ਕਰਨ ਦੇ ਰੋਸ ਵਜੋਂ ਅੱਜ ਸਥਾਨਕ ਲੋਕਾਂ ਨੇ ਧਰਨਾ ਲਗਾ ਕੇ ਰੋਸ ਪ੍ਰਦਰਸ਼ਨ ਕੀਤਾ। ਵੱਡੀ ਗਿਣਤੀ 'ਚ ਸਥਾਨਕ ਵਾਸੀਆਂ ਨੇ ਰੋਸ ਜ਼ਾਹਿਰ ਕੀਤਾ ਕਿ ਇਹ ਫਾਟਕ ਨੂੰ ਬੰਦ ਕਰਨ ਨਾਲ ਨੇੜੇ ਪੈਂਦੇ ਲੋਕਾਂ ਨੂੰ ਕਾਫੀ ਦੂਰ ਦਾ ਸਫ਼ਰ ਤੈਅ ਕਰਕੇ ਆਉਣਾ ਪਵੇਗਾ। ਇਸ ਸੰਬੰਧੀ ਕੀ ਕਿਹਾ ਧਰਨਾਕਾਰੀਆਂ ਨੇ, ਆਓ ਸੁਣਾਉਂਦੇ ਹਾਂ ਤੁਹਾਨੂੰ।
ਧਰਨਾ ਅੱਜ ਇਸ ਕਰਕੇ ਦਿੱਤਾ ਗਿਆ ਸੰਘਰਸ਼ ਕਮੇਟੀ ਵੱਲੋਂ ਕਿ ਅਜੇ ਤੱਕ ਪੁਲ ਫਲਾਈਓਵਰ ਤਿਆਰ ਨਹੀਂ ਹੋਇਆ, ਰਸਤਾ ਇਹ ਅਜੇ ਤੱਕ ਇਹ ਲੈਂਟਰ ਨਹੀਂ ਪਿਆ, ਇਹ ਤੇ ਸਰੀਆ ਨਹੀਂ ਵੱਜਿਆ ਅਜੇ। ਅਜੇ ਉਹਨੂੰ ਘੱਟੋ ਘੱਟ 3-4 ਮਹੀਨੇ ਲੱਗਣੇ ਆ ਹੋਰ ਰਸਤਾ ਚਾਲੂ ਹੋਣ ਲੱਗਿਆ, ਤੇ ਇਹਨਾਂ ਨੇ ਥੱਲੇ ਪਹਿਲਾਂ ਪੁੱਟ ਦਿੱਤਾ। ਇਹ ਲੋਕੀ ਵਿਚਾਰੇ ਕਿੱਥੇ ਜਾਣ? ਇਹ ਪਰੇਸ਼ਾਨੀ ਲੋਕਾਂ ਨੂੰ ਇਸ ਕਰਕੇ ਇਹਨਾਂ ਨੂੰ ਸਾਡੀ ਬੇਨਤੀ ਹੈ ਸਰਕਾਰ ਅੱਗੇ, ਪੁਰਜ਼ੋਰ ਅਪੀਲ ਆ ਵੀ ਜਦੋਂ ਤੱਕ ਇਹ ਪੁਲ ਚਾਲੂ ਨਹੀਂ ਹੁੰਦਾ, ਉਦੋਂ ਤੱਕ ਲੋਕਾਂ ਨੂੰ ਲੰਘਣ ਦਿੱਤਾ ਜਾਏ। ਉਸ ਤੋਂ ਬਾਅਦ ਇੱਕ ਫਰਦਰ ਹੋਰ ਬੇਨਤੀ ਆ ਵੀ ਇਹ ਲੋਕਾਂ ਨੂੰ ਲੰਘ ਆ, ਇਹ ਲੋਕਾਂ ਨੂੰ, ਕੈਂਪ ਦੇ ਲੋਕਾਂ ਨੂੰ ਜਾਂ ਬੇਰੀਆਂ ਵਾਲੇ ਲੋਕਾਂ ਨੂੰ ਫਲਾਈਓਵਰ ਦੇ ਥੱਲਿਓਂ ਦੀ ਰਸਤਾ ਦਿੱਤਾ ਜਾਏ, ਇਹ ਰੇਲਵੇ ਲਾਈਨ ਦੇ ਥੱਲਿਓਂ ਦੀ। ਇਹ ਐਸਐਸਸੀ ਸ਼੍ਰੀ ਮਨਿੰਦਰ ਸਿੰਘ ਨਾਲ ਮੇਰੀ ਗੱਲ ਹੋਈ ਆ, ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਉਹ ਵੀ ਵਿਚਾਰ ਕਰ ਰਹੇ ਆ ਕਿ ਰੇਲਵੇ ਲਾਈਨ ਦੇ ਥੱਲੇ ਵੀ ਰਸਤਾ ਦਿੱਤਾ ਜਾਏਗਾ। ਆ ਵੀ ਜਦੋਂ ਤੱਕ ਫਲਾਈਓਵਰ ਚਾਲੂ ਨਹੀਂ ਹੁੰਦਾ, ਉਦੋਂ ਤੱਕ ਤੁਹਾਨੂੰ ਲੰਘਣ ਦਿੱਤਾ ਜਾਏਗਾ, ਉਦੋਂ ਤੱਕ ਮੁੜ ਕੇ ਟਾਇਲਾਂ ਲਾ ਦਿੱਤੀ ਜਾਣਗੀਆਂ ਤੇ ਪਰੇਸ਼ਾਨੀ ਨਹੀਂ ਹੋਏਗੀ ਤੁਹਾਨੂੰ। ਬੰਦ ਜੇ ਲਾਂਘਾ ਮੁੜ ਕੇ ਬੰਦ ਕਰਨਗੇ, ਅਸੀਂ ਮੁੜ ਕੇ ਧਰਨਾ ਮਾਰ ਦਿਆਂਗੇ।
ਅੱਜ ਖਬਰ ਮਿਲੀ ਸੀ ਕਿ ਰੇਲਵੇ ਦੇ ਕੁਝ ਅਧਿਕਾਰੀ ਆਏ ਆ, ਜਿਨ੍ਹਾਂ ਨੇ ਲਾਈਨਾਂ ਵਿੱਚੋਂ ਟਾਈਲਾਂ ਪੁੱਟਣੀਆਂ ਸ਼ੁਰੂ ਕਰ ਦਿੱਤੀਆਂ ਸੀ, ਜਿਹਦਾ ਕਿ ਸਾਰੀ ਹੀ ਮਾਰਕੀਟ ਵੱਲੋਂ, ਸਾਰੇ ਕ੍ਰਿਸ਼ਨਾ ਨਗਰ ਕੈਂਪ ਨਿਵਾਸੀਆਂ ਵੱਲੋਂ ਔਰ ਜੋ ਵੀ ਮਾਰਕੀਟ ਸਾਡੇ ਆਲੇ ਦੁਆਲੇ ਪੈਂਦੀ ਹੈ, ਜੋ ਕਿ ਇਹ ਫਾਟਕ ਸਾਰਿਆਂ ਨੂੰ ਪਤਾ ਵੀ ਅੱਜ 5 ਸਾਲ ਕਰੀਬ ਹੋ ਗਏ ਆ, ਪੁਲ ਨਹੀਂ ਬਣਿਆ ਅਜੇ ਤੱਕ। ਤੇ ਅੱਜ ਬਿਨਾਂ ਪੁਲ ਚਾਲੂ ਕੀਤਿਆਂ ਹੀ ਉਹ ਨੀਚੋਂ ਜਿਹੜਾ ਰਸਤਾ ਸੀ ਉਹ ਵੀ ਬੰਦ ਕਰ ਰਹੇ ਸੀ, ਤੇ ਜਿਹਦੇ ਬਾਰੇ ਸਾਰੇ ਹੀ ਸਾਡੇ ਲੋਕ ਇਕੱਠੇ ਹੋਏ ਨੇ ਔਰ ਅਸੀਂ ਇੱਥੇ ਇਕੱਠੇ ਹੋ ਕੇ ਪ੍ਰਦਰਸ਼ਨ ਅਜੇ ਸ਼ੁਰੂ ਹੀ ਕਰਨਾ ਚਾਹੁੰਦੇ ਸੀ ਕਿ ਉਹਨਾਂ ਦੇ ਕਿਸੇ ਉੱਚ ਅਧਿਕਾਰੀ ਦਾ ਫੋਨ ਆਇਆ, ਜੋ ਕਿ ਸਾਡੇ ਰੇਲਵੇ ਓਵਰਬ੍ਰਿਜ ਕਮੇਟੀ ਦੇ ਪ੍ਰਧਾਨ ਪਾੜਾ ਸਾਹਿਬ ਨਾਲ ਗੱਲ ਹੋਈ ਹੈ, ਤੇ ਜੋ ਉਹਨਾਂ ਨੇ ਦੱਸਿਆ ਹੈ ਕਿ ਉਹਨਾਂ ਨੂੰ ਆਸ਼ਵਾਸਨ ਦਿੱਤਾ ਹੈ ਕਿ ਜਿੰਨਾ ਚਿਰ ਉੱਪਰਲਾ ਪੁਲ ਜਿਹੜਾ ਉਹ ਨਹੀਂ ਸ਼ੁਰੂ ਹੋਏਗਾ, ਓਨਾ ਚਿਰ ਅਸੀਂ ਤੁਹਾਨੂੰ ਨੀਚੋਂ ਜਿਹੜਾ ਰਸਤਾ ਬੰਦ ਨਹੀਂ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਵੀ ਨੀਚੋਂ ਤੁਹਾਨੂੰ ਰਸਤਾ ਵੀ ਦਿੱਤਾ ਜਾਏ। ਸਾਡੀ ਸਰਕਾਰ ਅੱਗੇ, ਪ੍ਰਸ਼ਾਸਨ ਅੱਗੇ, ਰੇਲਵੇ ਅੱਗੇ ਇਹ ਮੰਗ ਹੈ ਵੀ ਸਾਨੂੰ ਜਿਹੜਾ ਨੀਚੇ ਵਾਲਾ ਫਾਟਕ ਹੈ ਉਹ ਖੁੱਲ੍ਹਾ ਮਿਲਣਾ ਚਾਹੀਦਾ ਹੈ, ਕਿਉਂਕਿ ਨੀਚੇ ਵਾਲੇ ਫਾਟਕ ਦੇ ਨਾਲ ਬਹੁਤ ਹੀ ਜਨਸੰਖਿਆ ਪ੍ਰਭਾਵਿਤ ਹੁੰਦੀ ਹੈ। ਕਰੀਬ ਕਰੀਬ 4-5 ਸਕੂਲ ਹੈ ਜੋ ਦੂਸਰੀ ਸਾਈਡ ਪੈਂਦੇ ਨੇ। ਇੱਧਰ ਦੇ ਲੋਕਾਂ ਨੂੰ ਦੂਸਰੇ ਪਾਸੇ ਔਰ ਦੂਸਰੇ ਪਾਸੇ ਲੋਕਾਂ ਨੂੰ ਦੂਸਰੇ ਪਾਸੇ ਜਾਂਦੇ ਮੁਸ਼ਕਲ ਆਉਂਦੀ ਹੈ। ਤੁਹਾਡੇ ਸਾਹਮਣੇ, ਪੱਤਰਕਾਰ ਵੀਰਾਂ ਦੇ ਸਾਹਮਣੇ ਤੁਸੀਂ ਦੇਖਿਆ ਕਿ ਹੁਣ ਵੀ ਪੰਜ ਸੱਤ ਲੇਡੀਜ਼ ਜਿਹੜੀਆਂ ਉਹ ਸਕੂਟਰੀ ਤੋਂ ਡਿੱਗੀਆਂ ਨੇ, ਤੇ ਅਸੀਂ ਚਾਹੁੰਦੇ ਹਾਂ ਵੀ ਇਹ ਜਿਹੜਾ ਰਸਤਾ ਹੈ ਇਹ ਸਾਨੂੰ ਖੁੱਲ੍ਹਾ ਮਿਲੇ। ਜੇ ਕੋਈ ਜ਼ਿਆਦਾ ਹੀ ਰੇਲਵੇ ਨੂੰ ਪਰੇਸ਼ਾਨੀ ਹੈ ਤੇ ਜਦੋਂ ਉੱਪਰਲਾ ਪੁਲ ਚਾਲੂ ਹੋ ਜਾਏਗਾ, ਫਿਰ ਅਸੀਂ ਸਹਿਮਤੀ ਬਣਾ ਕੇ ਜੋ ਵੀ ਪਬਲਿਕ ਵਾਸਤੇ, ਪ੍ਰਸ਼ਾਸਨ ਵਾਸਤੇ ਸਹੀ ਹੋਏਗਾ, ਉਹ ਅਸੀਂ ਸਾਰੇ ਜਾਣੇ ਆਪਣੀ ਕਮੇਟੀ ਵਿੱਚ ਬੈਠ ਕੇ ਡਿਸੀਜਨ ਲਵਾਂਗੇ ਤੇ ਤੁਹਾਨੂੰ ਦੱਸ ਦਿੱਤਾ ਜਾਏਗਾ। ਫਿਲਹਾਲ ਜੋ ਸਾਡੇ ਪ੍ਰਧਾਨ ਨਾਲ ਉੱਚ ਅਧਿਕਾਰੀਆਂ ਦੀ ਗੱਲ ਹੋਈ ਹੈ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਤੁਹਾਡਾ ਜਿਹੜਾ ਰਸਤਾ ਹੈ, ਜਿੰਨਾ ਚਿਰ ਪੁਲ ਚਾਲੂ ਨਹੀਂ ਹੁੰਦਾ, ਓਨਾ ਚਿਰ ਖੁੱਲ੍ਹਾ ਰਹੇਗਾ।